ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਮੋਰਚਾ ਅੱਜ ਆਪਣਾ ਦੋ ਸੌ ਪਚਾਨਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ। ਸੋ ਦੋਸਤੋ, ਮੋਰਚਾ ਬੜਾ ਚੜ੍ਹਦੀ ਕਲਾ ਦੇ ਵਿੱਚ ਆ। ਇਹ ਜਿਹੜੇ ਆਪਣੇ ਬਲਾਕ ਮਹਿਲ ਕਲਾਂ ਦਾ ਮੈਂ ਤੁਹਾਨੂੰ ਦੱਸਣ ਲੱਗਿਆ ਇੱਥੋਂ, ਜਿਵੇਂ ਕਿ ਸਾਡੇ ਛਾਪੇ ਤੋਂ ਜਿਹੜਾ ਜੱਥਾ ਆਉਂਦਾ, ਉਹਦੇ ਵਿੱਚ ਸਾਡੇ ਕਿਸਾਨ ਆਗੂ ਕੇਵਲ ਸਿੰਘ ਬੈਠੇ ਆ, ਜਿਹੜੇ ਕਿ ਸਿਰਕੱਢ ਆਗੂ ਆ, ਤੇ ਇਹ ਸਾਡੇ ਕੋਲੇ ਬੈਠੇ ਆ। ਸਾਡੇ ਇਧਰ ਮਾਤਾ ਜੀ ਮਨਜੀਤ ਕੌਰ ਆ, ਜਿਹੜੇ ਪਿੰਡ ਛਾਪੇ ਤੋਂ ਆ। ਇਧਰ ਸਾਡੇ ਮਾਤਾ ਜੀ ਬੈਠੇ ਆ, ਤੇ ਮਨਜੀਤ ਕੌਰ ਮਾਤਾ ਜੀ ਨੂੰ ਕਹੂੰਗਾ ਵੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਬੇਨਤੀ ਕਰਦੇ ਹਾਂ, ਖਨੌਰੀ ਖਨੌਰੀ ਬਾਰਡਰ ਤੇ ਬੀਬੀਆਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਪਹੁੰਚੋ। ਆਪਾਂ ਡੱਲੇ ਸਾਹਿਬ ਨੂੰ ਵੀ ਮਰਨ ਮਰਤ ਤੇ ਬੈਠੇ ਨੇ, ਵੀ ਉਹਨਾਂ ਲਈ ਆਪਾਂ ਵੀ ਕੁਛ ਕਰੀਏ। ਆਪਾਂ ਆਪਣੀਆਂ ਜ਼ਮੀਨਾਂ ਨੂੰ ਜ਼ਮੀਨਾਂ ਲਈ ਛੁਡਾਉਣ ਦੀ ਖਾਤਰ ਬਹੁਤ ਕੁਛ ਕਰ ਸਕਦੇ ਹਾਂ। ਆਵੋ ਭਰਾਵੋ, ਆਪ ਘਰਾਂ ਵਿੱਚ ਨਾ ਬੈਠੋ, ਖਨੌਰੀ ਬਾਰਡਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਧਰ ਸਾਡੇ ਮਾਤਾ ਜੀ ਬੈਠੇ ਆ।
ਚਰਨ ਕੌਰ।
ਚਰਨ ਕੌਰ ਮਾਤਾ ਜੀ ਬੈਠੇ ਆ। ਸੋ ਦੋਸਤੋ, ਜੇ ਹੁਣ ਗੱਲ ਕਰੀਏ, ਬਾਹਰ ਵੀ ਤੁਹਾਨੂੰ ਦਿਖਾਉਣੇ ਆ। ਬਾਹਰ ਵੀ ਦੇਖੋ ਕਿਵੇਂ ਸਾਰੇ ਮਤਲਬ ਚਾਨਣ ਲਾਈਟ ਹੈਗਾ। ਜੇ ਆਪਾਂ ਗੱਲ ਕਰੀਏ, ਜਿਹੜਾ ਕਿ ਇੱਧਰ ਸਾਡਾ ਰੈਣ ਬਸੇਰਾ ਬਣਿਆ ਹੋਇਆ, ਰੈਣ ਬਸੇਰੇ ਦੇ ਵਿੱਚ ਆਪਣਾ ਜਿਹੜਾ ਪਹਿਲਾਂ ਪੁਰਾਣਾ ਚੱਲਦਾ, ਉਹਦੇ ਵਿੱਚ ਸਾਡੇ ਰੈਣ ਬਸੇਰੇ ਦੇ ਵਿੱਚ ਦੇਖੋ, ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਲਾ ਏਸੀ ਤੋਂ ਸਾਰੀ ਸਹੂਲਤ ਆ। ਇੱਧਰ ਸਾਡੇ ਕੁਲਵੰਤ ਸਿੰਘ ਖਿਆਲੀ ਤੋਂ ਮੀਤ ਪ੍ਰਧਾਨ ਬੈਠੇ ਆ। ਆਹ ਗੁਰਮੇਲ ਸਿੰਘ ਗੇਲੂ ਜੀ, ਜਿਹੜੇ ਸਾਡੇ ਕਿਸਾਨ ਆਗੂ ਸਾਪਾ ਤੋਂ ਨੇ, ਪਿੰਡ ਛਾਪਾ ਤੋਂ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਸਾਰੇ ਜਥੇ ਆਉਂਦੇ, ਉਹ ਬੈਠੇ ਆ। ਇੱਧਰ ਆਪਣੇ ਦਰਬਾਰਾ ਸਿੰਘ ਜੀ ਸਹੌਰ ਤੋਂ, ਇਹਨਾਂ ਦੀ ਬੜੀ ਵੱਡੀ ਹਾਜ਼ਰੀ ਹੈ ਇੱਥੇ। ਸੋ ਦੋਸਤੋ, ਇੱਧਰ ਬਜੀਤ ਕਿਆ ਤੋਂ ਸਾਡੇ ਅੰਕਲ ਜੀ ਬੈਠੇ ਆ। ਸੋ ਇੱਧਰ ਸਾਡਾ ਲੱਖਾ ਵੀਰ, ਜਿਹੜਾ ਕਿ ਪਿੰਡ ਮੂਮ ਤੋਂ ਆ, ਇਹਨਾਂ ਦੀ ਬਹੁਤ ਵੱਡੀ ਹਾਜ਼ਰੀ ਹੈ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਸੋ ਦੋਸਤੋ, ਮਤਲਬ ਅਸੀਂ ਬੇਨਤੀ ਕਰਦੇ ਹਾਂ ਵੀ ਜਿਵੇਂ ਆਪਾਂ ਵੀਡੀਓ ਗਾਹਾਂ ਗਾਹਾਂ ਤੱਕ ਬੰਦਿਆਂ ਕੋਲੇ ਪਹੁੰਚਦੀ ਆ। ਦੇਖੋ ਭਾਵ ਟਰਾਲੀਆਂ ਦੇ ਵਿੱਚ ਗੱਡੀਆਂ ਦੇ ਕਾਫਲੇ ਇੱਥੇ ਖੜ੍ਹੇ ਆ। ਜੇ ਗੱਲ ਕਰੀਏ ਇੱਥੇ ਜਿਹੜਾ ਬਲਾਕ ਕਲਾਂ ਮਹਿਲ ਕਲਾਂ ਦਾ ਲੰਗਰ ਚੱਲਦਾ, ਸੋ ਭਰਾਵੋ, ਇਹਦੇ 'ਚ ਵੀ ਸਾਡੇ ਦੋ ਤਿੰਨ ਬੰਦੇ ਰਾਤ ਨੂੰ ਪੈਂਦੇ ਆ। ਜਿਵੇਂ ਕਰੀਏ ਅਵਤਾਰ ਸਿੰਘ, ਜਿਹੜੇ ਸਾਡੇ ਹੈਗੇ ਆ ਪਿੰਡ ਪ੍ਰਧਾਨ ਖਿਆਲੀ ਤੋਂ, ਤੇ ਕੁਲਵੰਤ ਸਿੰਘ, ਇਹ ਦੋਨੇ ਭਰਾਵਾਂ ਦੇ ਲੰਗਰ ਦੇ ਵਿੱਚ ਪੈਣਾ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ। ਤੇ ਉਸ ਤੋਂ ਬਾਅਦ ਇਹ ਵੀਡੀਓ ਰਾਹੀਂ ਜਿਵੇਂ ਆਪਣੀਆਂ ਮਾਤਾਵਾਂ ਭੈਣਾਂ ਮੋਰਚੇ ਦੇ ਵਿੱਚ ਹਾਜ਼ਰ ਹੋ ਰਹੀਆਂ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਬਈ ਇਹੋ ਜਿਹੇ ਆਗੂ ਆਪਾਂ ਨੂੰ ਲੱਭਣੇ ਨਹੀਂ ਹੈਗੇ। ਸੋ ਦੋਸਤੋ, ਮੋਰਚਾ ਜਿੱਤਣਾ ਜਿਵੇਂ ਵੀ ਹੋ ਸਕਦਾ, ਦੇਰ ਨਾ ਲਾਓ, ਵੱਧ ਤੋਂ ਵੱਧ ਵੱਡੀ ਗਿਣਤੀ ਵਿੱਚ ਮੋਰਚੇ ਦੇ ਕਾਫਲੇ 'ਤੇ ਪਹੁੰਚੀਏ, ਤਾਂ ਜੋ ਆਪਾਂ ਮੋਰਚਾ ਜਿੱਤ ਕੇ ਆਪਣੀਆਂ ਜ਼ਮੀਨਾਂ ਨੂੰ, ਫਸਲਾਂ ਨੂੰ, ਨਸਲਾਂ ਨੂੰ ਬਚਾਉਣ ਲਈ, ਆਪਣੀਆਂ ਜਵਾਨੀ ਨੂੰ ਬਚਾਉਣ ਲਈ ਖਾਸ ਕਰਕੇ ਜੇ ਆਪਾਂ ਕਹਿ ਦਈਏ ਸਾਰੀਆਂ ਮੰਗਾਂ ਹਰ ਵਰਗ ਲਈ ਲਾਗੂ ਨੇ। ਸੋ ਭਰਾਵੋ, ਅਸੀਂ ਪਹਿਲਾਂ ਵੀ ਸਟੇਜਾਂ 'ਤੇ ਬੋਲਦੇ ਹਾਂ, ਜਿਹੜੇ ਅਖੌਤੀ ਧਿਰਾਂ, ਅਖੌਤੀ ਜਥੇਬੰਦੀਆਂ ਘਰਾਂ ਦੇ ਵਿੱਚ ਬੈਠੀਆਂ ਨੇ, ਸੋ ਭਰਾਵੋ ਉਹਨਾਂ ਨੇ ਪੈਰਲਲ ਪ੍ਰੋਗਰਾਮ ਦੇਣੇ ਹੁੰਦੇ ਆ। ਸੋ ਆਰ ਪਾਰ ਦੀ ਲੜਾਈ ਆ, ਲੰਮੀ ਲੜਾਈ ਆ, ਠਰਮੇ ਨਾਲ ਜਿੱਤਾਂਗੇ ਭਰਾਵੋ, ਆਪਾਂ ਵਧੀਆ ਤਰੀਕੇ ਨਾਲ ਜਿੱਤਾਂਗੇ ਲੜਾਈ, ਜਿੱਤ ਕੇ ਘਰ ਨੂੰ ਜਾਵਾਂਗੇ। ਮੋਰਚਾ ਪੀਕ ਤੇ ਪਹੁੰਚਿਆ ਹੋਇਆ। ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਬਈ ਵੱਡੀ ਗਿਣਤੀ ਦੇ ਵਿੱਚ ਲਾਮਬੰਦੀਆਂ ਕਰਕੇ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ। ਸੋ ਭਰਾਵੋ, ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ, ਪ੍ਰਧਾਨ ਜੀ ਵੀ ਚੜ੍ਹਦੀ ਕਲਾ ਦੇ ਵਿੱਚ ਆ। ਸੋ ਡਾਕਟਰ ਦੱਸਦੇ ਆ ਵੀ ਉਹਨਾਂ ਦੀ ਸਿਹਤ ਡਾਊਨ ਹੋ ਰਹੀ ਆ। ਸੋ ਭਰਾਵੋ, ਜਿਹੜੇ ਬੰਦੇ ਨੇ ਅੰਨ ਪਾਣੀ ਨਹੀਂ ਖਾਣਾ, ਉਹ ਸਿਹਤ ਡਾਊਨ ਹੋਣੀ ਹੋਣੀ ਆ, ਪਰ ਪ੍ਰਧਾਨ ਜੀ ਚੜ੍ਹਦੀ ਕਲਾ ਦੇ ਵਿੱਚ ਆ। ਸੋ ਭਰਾਵੋ, ਸਾਰਿਆਂ ਨੂੰ ਬੇਨਤੀ ਹੱਥ ਜੋੜ ਕੇ ਵੱਡੀ ਗਿਣਤੀ 'ਚ ਆਪਾਂ ਖਨੌਰੀ ਬਾਰਡਰ ਤੇ ਪਹੁੰਚੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।